ਵੱਡੀ ਖਬਰ ਸਾਹਮਣੇ ਆ ਰਹੀ ਹੈ ਸਿੱਧੂ ਮੁਸੇਵਾਲੇ ਦੇ ਪਰਿਵਾਰ ਵੱਲੋਂ ਉਹਨਾਂ ਦੇ ਪਿਤਾ ਬਲਕੌਰ ਸਿੰਘ ਨੇ ਐਲਾਨ ਕੀਤਾ ਹੈ ਕਿ ਉਹ 2027 ਦੀਆਂ ਪੰਜਾਬੀ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ ਇਹ ਫੈਸਲਾ ਉਹਨਾਂ ਨੇ ਆਪਣੇ ਪੁੱਤ ਸਿੱਧੂ ਮੁਸੇਵਾਲੇ ਨੂੰ ਇਨਸਾਫ਼ ਦਿਵਾਉਣ ਲਈ ਲਿਆ ਹੈ ਬਲਕੌਰ ਸਿੰਘ ਨੇ ਖੁਦ ਕਿਹਾ ਕਿ ਪੰਜਾਬ ਵਿੱਚ ਜੋ ਹਾਲਾਤ ਹਨ ਜੋ ਕਾਨੂੰਨ ਦਾ ਹਾਲਾਤ ਹੈ ਉਹਨਾਂ ਨੇ ਮਜਬੂਰ ਕੀਤਾ ਕਿ ਉਹ ਆਵਾਜ਼ ਬੁਲੰਦ ਕਰਨ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸਰਕਾਰ ਤੇ ਇਲਜ਼ਾਮ ਲਗਾਇਆ ਕਿ ਇਹ ਸਰਕਾਰ ਅਪਰਾਧੀਆਂ ਨੂੰ ਸੁਰੱਖਿਆ ਦੇ ਰਹੀ ਹੈ ਉਹਨਾਂ ਦੇ ਮੁਤਾਬਕ ਪੰਜਾਬ ਵਿੱਚ ਅੱਜ ਵੀ ਦਿਨ ਦਿਹਾੜੇ ਕਤਲ ਹੋ ਰਹੇ ਨੇ ਤੇ ਲੋਕ ਖੌਫ ਚ ਜੀ ਰਹੇ ਨੇ ਬਲਕੌਰ ਸਿੰਘ ਨੇ ਇਹ ਵੀ ਕਿਹਾ ਕਿ ਉਹ ਮਾਨਸਾ ਵਿਧਾਨ ਸਭਾ ਸੀਟ ਚ ਚੋਣ ਲੜਨਗੇ ਇਹ ਐਲਾਨ ਉਹਨਾਂ ਨੇ ਸਿੱਧੂ ਮਸੇਵਾਲੇ ਦੀ ਤੀਜੀ ਵਰ੍ਹੇ ਸਿਤੋਂ ਥੋੜੇ ਦਿਨ ਪਹਿਲਾਂ ਕਿਹਾ ਮਾਨਸਾ ਚ ਹੋਈ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ ਦੌਰਾਨ ਕੀਤਾ ਮੀਡੀਆ ਨਾਲ ਗੱਲ ਕਰਦੇ ਉਹਨਾਂ ਨੇ ਕਿਹਾ ਕਿ ਇਹ ਰਾਜਨੀਤਿਕ ਚ ਆਉਣ ਦਾ ਉਦੇਸ਼ ਸਿਰਫ ਸਿਆਸਤ ਨਹੀਂ ਸਗੋ ਪੁੱਤ ਦੀ ਕੁਰਬਾਨੀ ਨੂੰ ਅਸਲੀ ਇਨਸਾਫ ਤੱਕ ਲੈ ਜਾਣਾ ਹੈ ਸੋਸ਼ਲ ਮੀਡੀਆ ਤੇ ਲੋਕ ਵੀ ਰਾਏ ਮਿਲੀ ਜੁਲੀ ਆ ਰਹੀ ਕੁਝ ਲੋਕ ਉਹਨਾਂ ਦੀ ਹਿੰਮਤ ਦੀ ਤਾਰੀਫ਼ ਕਰ ਰਹੇ ਨੇ ਤਾਂ ਕੁਝ ਕਹਿ ਰਹੇ ਨੇ ਕਿ ਇਹ ਸਿੱਧੂ ਮੁਸੇਵਾਲੇ ਦੀ ਪਪੂਲੈਰਿਟੀ ਦੀ ਵਰਤੋਂ ਕਰ ਰਹੇ ਨੇ ਬਿਲਕੁਲ ਐਸੇ ਤਾਂ ਮੈਂ ਉੱਥੇ ਬੋਲ ਕੇ ਵੀ ਸਾਰੀ ਗੱਲ ਪਹਿਲਾਂ ਦੱਸੀਓ ਤੁਹਾਨੂੰ ਅ ਸਵਿਧਾਨ ਦਾ ਕਹਾਣੀ ਬਹੁਤ ਕੀਤਾ ਜਾ ਰਿਹਾ ਤੇ ਜਿਸ ਮੰਚੇ ਨੂੰ ਲੈ ਕੇ ਅਮਰ ਸਾਡੇ ਮਾਨਯੋਗ ਅਮੇਰਕਰ ਸਾਹਿਬ ਨੇ ਲਿਖਿਆ ਸੀ ਤਾਂ ਉਸ ਤੋਂ ਵੀ ਜਿਹੜੇ ਸਾਡੇ ਹਾਕਮ ਨੇ ਬਹੁਤ ਦੂਰ हट ਕੇ ਗੱਲਾਂ ਕਰ ਰਹੇ ਨੇ ਸਾਰੀਆਂ ਸੁਭਾ ਨੇ ਰੱਖੀ ਕਰਨੀ ਸੀ ਸਾਡੇ ਹੱਕਾਂ ਦੀ ਨਾਗਰਿਕ ਦੇ ਹੱਕਾਂ ਦੀ ਪਰੰਤੋ ਅੱਜ ਕੱਲ ਜਿਹੜੇ ਸਾਬਨਾ ਸਰਕਾਰਾਂ ਉਹ ਤੋਂ ਕੰਮ ਲੈ ਰੀਆਂ ਨੇ ਉਹ ਗੈਂਗਸਟਰਾਂ ਦੇ ਔਰ ਬਦਮਾਸ਼ਾਂ ਦੇ ਹੱਕਾਂ ਦੀ ਰਾਖੀ ਕਰ ਰਿਆ ਔਰ ਜਿਹੜੀਆਂ ਸਾਡੀਆਂ ਜੇਲਾਂ ਨੇ ਉਹਨੂੰ ਜਿਵੇਂ ਜਿਸ ਤਰ੍ਹਾਂ ਕੱਲ ਮੈਂ ਇੱਕ ਇੰਟਰਵਿਊ ਸੁਣੀ ਸੀ ਸ਼ੇਰਾ ਖੁੱਬਨ ਦੇ ਫਾਦਰ ਸਾਹਿਬ ਦੀ ਸਹੀ ਕਿਹਾ ਉਹਨਾਂ ਨੇ ਉਹ ਕਦੇ ਵੀ ਅੱਜ ਕੱਲ ਦੀਆਂ ਜੇਲਾਂ ਜਿਹੜੀਆਂ ਉਹ ਯੂਨੀਵਰਸਿਟੀ ਬਣ ਚੁੱਕੀਆਂ ਨੇ ਕ੍ਰਾਈਮ ਦੀ ਉੱਥੇ ਜਾ ਕੇ ਬੰਦਾ ਸੁਧਰਦਾ ਨਹੀਂ ਐ ਵਿਗੜ ਰਿਹਾ ਸਭ ਬੜੀ ਜੋ ਚਿੰਤਾ ਵਾਲੀ ਗੱਲ ਐ ਕਿ ਕਾਂਗਰਸ ਪਾਰਟੀ ਦੇ ਵਿੱਚ ਜਾਣੇ ਹੋ ਤੁਸੀਂ ਪਾਰਟ ਜਿਹੜੀਆਂ ਰੈਲੀਆਂ ਹੁੰਦੀਆਂ ਉਹ ਵੀ ਜੁਆਇਨ ਕਰਦੇ ਹੋ ਕਿਵੇਂ ਮਤਲਬ ਦੇਖਦੇ ਹੋ ਜਿਹੜਾ ਅਗਲਾ ਪੜਾਗਾ ਪਾਰਟੀ ਦਾ ਜਾਂ ਝੋਣਾ ਨੂੰ ਲੈ ਬਿਲਕੁਲ ਬੇਟਾ ਮੈਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਉਹ ਵੀ ਤੁਸੀਂ ਕਾਂਗਰਸ ਦੀ ਰੈਲੀ ਤੇ ਆ ਕਿਉਂਕਿ ਉਹ ਤਾਂ ਮੈਂ ਸ਼ੁਰੂ ਤੋਂ ਜਾ ਰਿਹਾ ਹਾਂ ਕਿ ਕੋਈ ਅਜੇ ਕੋਈ ਨਵਾਂ ਨਹੀਂ ਗਿਆ ਪਰੰਤੂ ਜਦੋਂ ਆਪਾਂ ਜਿਸ ਲਾਈਨ ਦੇ ਵਿੱਚ ਪਏ ਹੋਏ ਹਾਂ ਪਰ ਉਸ ਤੋਂ ਅੱਗੇ ਹੌਲੀ-ਹੌਲੀ ਵਧਦੇ ਰਹਿਣੇ ਆ ਉਹ ਇਸੇ ਕਰਕੇ ਉਹਨੇ ਮੈਨੂੰ 27 ਵਾਲਾ ਪੁੱਛਿਆ ਮੈਂ ਕਿਹਾ ਕੋਈ ਗੱਲ ਨਹੀਂ ਹਲੇ ਪਹਿਲੀ ਗੱਲ ਦਾ 27 ਥੋੜਾ ਜਿਹਾ ਹੈ ਤਾਂ ਦੂਰ ਹਲੇ ਪਰੰਤੂ ਕੋਈ ਗੱਲ ਨਹੀਂ ਜੇ ਹਾਲਾਤ ਇਦਾਂ ਦੇ ਬੰਦਰੇ ਦੇ ਤਾਂ ਬਿਲਕੁਲ ਆਪਾਂ ਨਾ ਨਹੀਂ ਕਹਿੰਦੇ ਉਸ ਗੱਲ ਤੋਂ ਲੱਗਦਾ ਕੋਈ ਸਹਿਮਤੀ ਜਿਹੜੀ ਹੈ ਰਾਜਾ ਬੜਿੰਗੀਆਂ ਨਾਲ ਹੋਈ ਕੋਈ ਗੱਲਬਾਤ ਇਸ ਟਿਕਟ ਨੂੰ ਲੈ ਕੇ ਜਾਂ ਚੋਣ ਲੜਨ ਨੂੰ ਲੈ ਕੇ ਹਾਂ ਬਤੌਰ ਪਾਰਟੀ ਪ੍ਰਧਾਨ ਉਹ ਬਾਏ ਸੀ ਮਿਲਣਾ ਉਹ ਥੋੜਾ ਜਿਹਾ ਸਾਡਾ ਬਰਸੀ ਦਾ ਵੀ ਸੀਗਾ ਦੱਸਿਆ ਉਹਨਾਂ ਨੂੰ ਪਰੰਤੂ ਮੇਰੇ ਹੋਰ ਹੀ ਐਵੇਂ ਕਾਫੀ ਨੇ ਕਿ ਪਉਂਸ ਕਿਹਾ ਤਾਂ ਬੜੀਆ ਗੱਲ ਹੈ ਚਲੋ ਨਹੀਂ ਆ ਉਸ ਨੂੰ ਮੇਰਾ ਖਿਆਲ ਆ ਪੇਪਰ ਅਭੀ ਨੋਮੀਨੇਸ਼ਨ ਫਾਈਲ ਦਾ ਹੋਣਗੇ ਸਾਰਿਆਂ ਦੇ ਤਾਂ ਕਿਦਾਂ ਦਾ ਹੋਇਆ ਕਰਾਂਗੇ ਉਦੋਂ ਲੁਧਿਆਣੇ ਦੇ ਵਿੱਚ ਚੋਣਾ ਨੇ ਤੁਸੀਂ ਜਾਓਗੇ ਪ੍ਰਚਾਰ ਦੇ ਲਈ ਨਹੀਂ ਮੈਨੂੰ ਹਲੇ ਤੱਕ ਕੋਈ ਪਾਰਟੀ ਦਾ ਹੁਕਮ ਤਾਂ ਹੋਇਆ ਨਹੀਂ ਕਿ ਕੋਈ ਕਿਤੇ ਡਿਊਟੀ ਲੱਗਦੀ ਹੈ ਤਾਂ ਦੇਖ ਲਵਾਂਗੇ ਮੌਕੇ ਤੇ ਜੇਕਰ ਟਿਕਟ ਮਿਲਦੀ ਹੈ ਤਾਂ ਚੋਣ ਦੇ ਲਈ ਤਿਆਰ ਹਾਂ ਤੁਸੀਂ 27 ਦੇ ਵਿੱਚ ਬਿਲਕੁਲ ਲੜਾਉਣਾ ਤਾਂ ਪਾਰਟੀ ਨਹੀਂ ਹੈ ਪਰ ਜੇ ਕੋਈ ਉਹਨਾਂ ਦਾ ਹੁਕਮ ਹੁੰਦਾ ਤਾਂ ਜਰ ਲੜਾਂਗੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਸਿੱਧੂ ਮੁਸੇਵਾਲੇ ਦੇ ਪਰਿਵਾਰ ਵੱਲੋਂ ਉਹਨਾਂ ਦੇ ਪਿਤਾ ਬਲਕੌਰ ਸਿੰਘ ਨੇ ਐਲਾਨ ਕੀਤਾ ਹੈ ਕਿ ਉਹ 2027 ਦੀਆਂ ਪੰਜਾਬੀ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ ਇਹ ਫੈਸਲਾ ਉਹਨਾਂ ਨੇ ਆਪਣੇ ਪੁੱਤ ਸਿੱਧੂ ਮੁਸੇਵਾਲੇ ਨੂੰ ਇਨਸਾਫ਼ ਦਿਵਾਉਣ ਲਈ ਲਿਆ ਹੈ ਬਲਕੌਰ ਸਿੰਘ ਨੇ ਖੁਦ ਕਿਹਾ ਕਿ ਪੰਜਾਬ ਵਿੱਚ ਜੋ ਹਾਲਾਤ ਹਨ ਜੋ ਕਾਨੂੰਨ ਦਾ ਹਾਲਾਤ ਹੈ ਉਹਨਾਂ ਨੇ ਮਜਬੂਰ ਕੀਤਾ ਕਿ ਉਹ ਆਵਾਜ਼ ਬੁਲੰਦ ਕਰਨ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਲਜ਼ਾਮ ਲਗਾਇਆ ਕਿ ਇਹ ਸਰਕਾਰ ਅਪਰਾਧੀਆਂ ਨੂੰ ਸੁਰੱਖਿਆ ਦੇ ਰਹੀ ਹੈ ਉਹਨਾਂ ਦੇ ਪੰਜਾਬ ਵਿੱਚ ਅੱਜ ਵੀ ਦਿਨ ਦਿਹਾੜੇ ਕਤਲ ਹੋ ਰਹੇ ਨੇ ਤੇ ਲੋਕ ਖੌਫ ਚ ਜੀ ਰਹੇ ਨੇ ਬਲਕੌਰ ਸਿੰਘ ਨੇ ਇਹ ਵੀ ਕਿਹਾ ਕਿ ਉਹ ਮਾਨਸਾ ਵਿਧਾਨ ਸਭਾ ਸੀਟ ਚ ਚੋਣ ਲੜਨਗੇ ਇਹ ਐਲਾਨ ਉਹਨਾਂ ਨੇ ਸਿੱਧੂ ਮਸੇਵਾਲੇ ਦੀ ਤੀਜੀ ਵਰ੍ਹੇ ਤੋਂ ਥੋੜੇ ਦਿਨ ਪਹਿਲਾਂ ਕਿਹਾ ਮਾਨਸਾ ਚ ਹੋਈ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ ਦੌਰਾਨ ਕੀਤਾ ਮੀਡੀਆ ਨਾਲ ਗੱਲ ਕਰਦੇ ਉਹਨਾਂ ਨੇ ਕਿਹਾ ਕਿ ਇਹ ਰਾਜਨੀਤਿਕ ਚ ਆਉਣ ਦਾ ਉਦੇਸ਼ ਸਿਰਫ ਸਿਆਸਤ ਨਹੀਂ ਸਗੋ ਪੁੱਤ ਦੀ ਕੁਰਬਾਨੀ ਨੂੰ ਅਸਲੀ ਇਨਸਾਫ ਤੱਕ ਲੈ ਜਾਣਾ ਹੈ ਸੋਸ਼ਲ ਮੀਡੀਆ ਤੇ ਲੋਕ ਵੀ رائے ਮਿਲੀ ਜੁਲੀ ਆ ਰਹੀ ਹੈ ਕੁਝ ਲੋਕ ਉਹਨਾਂ ਦੀ ਹਿੰਮਤ ਦੀ ਤਾਰੀਫ ਕਰ ਰਹੇ ਨੇ ਤਾਂ ਕੁਝ ਕਹਿ ਰਹੇ ਨੇ ਕਿ ਇਹ ਸਿੱਧੂ ਮੁਸੇਵਾਲੇ ਦੀ ਪਪੂਲੈਰਿਟੀ ਦੀ ਵਰਤੋਂ ਕਰ ਰਹੇ ਨੇ ਬਿਲਕੁਲ ਐਸੇ ਤਾਂ ਮੈਂ ਉੱਥੇ ਬੋਲ ਕੇ ਵੀ ਸਾਰੀ ਗੱਲ ਪਹਿਲਾਂ ਦੱਸੀਓ ਤੁਹਾਨੂੰ ਅ ਸਵਿਧਾਨ ਦਾ ਕਹਾਣੀ ਬਹੁਤ ਕੀਤਾ ਜਾ ਰਿਹਾ ਤੇ ਜਿਸ ਮੰਚੇ ਨੂੰ ਲੈ ਕੇ ਅਮਰਿੰਦਰ ਸਾਡੇ ਮਾਨਯੋਗ ਅਮੇਰਕਰ ਸਾਹਿਬ ਨੇ ਲਿਖਿਆ ਸੀ ਤਾਂ ਉਸ ਤੋਂ ਵੀ ਜਿਹੜੇ ਸਾਡੇ ਹਾਕਮ ਨੇ ਬਹੁਤ ਦੂਰ हटਕੇ ਗੱਲਾਂ ਕਰ ਰਹੇ ਨੇ ਸਾਰੀਆਂ ਸਵਿਧਾਨ ਨੇ ਰਾਖੀ ਕਰਨੀ ਸੀ ਸਾਡੇ ਹੱਕਾਂ ਦੀ ਨਾਗਰਿਕ ਦੇ ਹੱਕਾਂ ਦੀ ਪਰੰਤੋ ਅੱਜਕੱਲ ਜਿਹੜੇ ਸਾਬ ਨਾਲ ਸਰਕਾਰਾਂ ਉਹ ਤੋਂ ਕੰਮ ਲੈ ਰਹੀਆਂ ਨੇ ਉਹ ਗੈਂਗਸਟਰਾਂ ਦੇ ਔਰ ਬਦਮਾਸ਼ਾਂ ਦੇ ਹੱਕਾਂ ਦੀ ਰਾਖੀ ਕਰ ਰਿਹਾ ਹੈ ਔਰ ਜਿਹੜੀਆਂ ਸਾਡੀਆਂ ਜੇਲਾਂ ਨੇ ਉਹਨੂੰ ਜੇ ਮੈਂ ਜਿਸ ਤਰ੍ਹਾਂ ਕੱਲ ਮੈਂ ਇੱਕ ਇੰਟਰਵਿਊ ਸੁਣੀ ਸੀ ਸ਼ੇਰਾ ਖੋਬਨ ਦੇ ਫਾਦਰ ਸਾਹਿਬ ਦੀ ਸਹੀ ਕਿਹਾ ਉਹਨਾਂ ਨੇ ਉਹ ਕਦੇ ਵੀ ਅੱਜ ਕੱਲ੍ਹ ਦੇ ਜੇਲ੍ਹਾਂ ਜਿਹੜੀਆਂ ਉਹ ਯੂਨੀਵਰਸਿਟੀ ਬਣ ਚੁੱਕੀਆਂ ਨੇ ਕ੍ਰਾਈਮ ਦੀ ਤਾਂ ਉੱਥੇ ਜਾ ਕੇ ਬੰਦਾ ਸੁਧਰਦਾ ਨਹੀਂ ਹੈ ਵਿਗੜ ਰਿਹਾ ਸਭ ਬੜੀ ਜੋ ਚਿੰਤਾ ਵਾਲੀ ਗੱਲ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਜਾਣੇ ਹੋ ਤੁਸੀਂ ਪਾਰਟ ਜਿਹੜੀਆਂ ਰੈਲੀਆਂ ਹੁੰਦੀਆਂ ਉਹ ਵੀ ਜੁਆਇਨ ਕਰਦੇ ਹੋ ਕਿਵੇਂ ਮਤਲਬ ਦੇਖਦੇ ਹੋ ਜਿਹੜਾ ਅਗਲਾ ਫੜਾਗਾ ਪਾਰਟੀ ਦਾ ਜਾਂ ਉਹਨਾਂ ਨੂੰ ਲੈ ਬਿਲਕੁਲ ਬੇਟਾ ਮੈਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਉਹ ਵੀ ਤੁਸੀਂ ਕਾ ਕਾਂਗਰਸ ਦੀ ਰੈਲੀ ਤੇ ਆ ਕਿਉਂਕਿ ਉਹ ਤਾਂ ਮੈਂ ਸ਼ੁਰੂ ਤੋਂ ਜਾ ਰਿਹਾ ਹਾਂ ਕਿ ਕੋਈ ਅੱਜ ਕੋਈ ਨਵਾਂ ਨਹੀਂ ਗਿਆ ਪਰੰਤੂ ਜਦੋਂ ਆਪਾਂ ਜਿਸ ਲਾਈਨ ਦੇ ਵਿੱਚ ਪਏ ਹੋਏ ਹਾਂ ਪਰ ਉਸ ਤੋਂ ਅੱਗੇ ਹੌਲੀ-ਹੌਲੀ ਵਧਦੇ ਰਹਿਣੇ ਆ ਤਾਂ ਇਸੇ ਕਰਕੇ ਉਹ ਤਾਂ ਨੇ ਮੈਂ 27 ਵਾਲਾ ਪੁੱਛਿਆ ਮੈਂ ਕਿ ਕੋਈ ਗੱਲ ਨਹੀਂ ਹਲੇ ਪਹਿਲੀ ਗੱਲ ਤਾਂ 27 ਥੋੜਾ ਜਿਹਾ ਹੈ ਤਾਂ ਦੂਰ ਹਲੇ ਪਰੰਤੂ ਕੋਈ ਗੱਲ ਨਹੀਂ ਜੇ ਹਾਲਾਤ ਐਦਾਂ ਦੇ ਬੰਦ ਰਹਿੰਦਾ ਬਿਲਕੁਲ ਆਪਾਂ ਨਾ ਨਹੀਂ ਕਹਿੰਦੇ ਉਸ ਗੱਲ ਤੋਂ ਲੱਗਦਾ ਕੋਈ ਸਹਿਮਤੀ ਜਿਹੜੀ ਹੈ ਰਾਜਾ ਬੜਿੰਗ ਜੀ ਨਾਲ ਹੋਈ ਕੋਈ ਗੱਲਬਾਤ ਇਸ ਟਿਕਟ ਨੂੰ ਲੈ ਕੇ ਜਾਂ ਚੋਣ ਲੜਨ ਨੂੰ ਲੈ ਕੇ ਹਾਂ ਬਟੌਰ ਪਾਰਟੀ ਪ੍ਰਧਾਨ ਉਹ ਬਾਏ ਸੀ ਮਿਲਣਾ ਉਹ ਥੋੜਾ ਜਿਹਾ ਸਾਡਾ ਬਰਸੀ ਦਾ ਵੀ ਸੀਗਾ ਦੱਸਿਆ ਉਹਨਾਂ ਨੂੰ ਪਰੰਤੂ ਮੇਰੇ ਹੋਰ ਹੀ ਕਿਵੇਂ ਕਾਫੀ ਨੇ ਕਿ ਪਹੁੰਚ ਸਕੇ ਤਾਂ ਬੜੀਆ ਗੱਲ ਹੈ ਚਲੋ ਨਹੀਂ ਉਹ ਉਸ ਤੋਂ ਮੇਰਾ ਖਿਆਲ ਹੈ ਕਿ ਅੱਪਰ ਅਭੀ ਨਾਮੀਨੇਸ਼ਨ ਫਾਈਲ ਕਾ ਹੋਣਗੇ ਸਾਰਿਆਂ ਦੇ ਤਾਂ ਕਿਦਾਂ ਦਾ ਹੋਇਆ ਕਰਾਂਗੇ ਉਦੋਂ ਲੁਧਿਆਣੇ ਦੇ ਵਿੱਚ ਚੋਣਾਂ ਨੇ ਤੁਸੀਂ ਜਾਓਗੇ ਪ੍ਰਚਾਰ ਦੇ ਲਈ ਨੇ ਮੈਨੂੰ ਹਲੇ ਤੱਕ ਕੋਈ ਪਾਰਟੀ ਦਾ ਹੁਕਮ ਤਾਂ ਹੋਇਆ ਨਹੀਂ ਕਿ ਕੋਈ ਕਿਤੇ ਡਿਊਟੀ ਲੱਗਦੀ ਹੈ ਤਾਂ ਦੇਖ ਲਵਾਂਗੇ ਮੌਕੇ ਤੇ ਜੇਕਰ ਟਿਕਟ ਮਿਲਦੀ ਹੈ ਤਾਂ ਚੋਣ ਦੇ ਲਈ ਤਿਆਰ ਹਾਂ ਤੁਸੀਂ 27 ਦੇ ਵਿੱਚ ਬਿਲਕੁਲ ਲੜਾਉਣਾ ਤਾਂ ਪਾਰਟੀ ਨਹੀਂ ਹੈ ਪਰ ਜੇ ਕੋਈ ਉਹਨਾਂ ਦਾ ਹੁਕਮ ਹੁੰਦਾ ਤਾਂ ਜਰ ਲੜਾਂਗੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਸਿੱਧੂ ਮੁਸੇਵਾਲੇ ਦੇ ਪਰਿਵਾਰ ਵੱਲੋਂ ਉਹਨਾਂ ਦੇ ਪਿਤਾ ਬਲਕੌਰ ਸਿੰਘ ਨੇ ਐਲਾਨ ਕੀਤਾ ਹੈ ਕਿ ਉਹ 2027 ਦੀਆਂ ਪੰਜਾਬੀ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ ਇਹ ਫੈਸਲਾ ਉਹਨਾਂ ਨੇ ਆਪਣੇ ਪੁੱਤ ਸਿੱਧੂ ਮੁਸੇਵਾਲੇ ਨੂੰ ਇਨਸਾਫ਼ ਦਿਵਾਉਣ ਲਈ ਲਿਆ ਹੈ ਬਲਕੌਰ ਸਿੰਘ ਨੇ ਖੁਦ ਕਿਹਾ ਕਿ ਪੰਜਾਬ ਵਿੱਚ ਜੋ ਹਾਲਾਤ ਹਨ ਜੋ ਕਾਨੂੰਨ ਦਾ ਹਾਲਾਤ ਹੈ ਉਹਨਾਂ ਨੇ ਮਜਬੂਰ ਕੀਤਾ ਕਿ ਉਹ ਆਵਾਜ਼ ਬੁਲੰਦ ਕਰਨ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਲਜ਼ਾਮ ਲਗਾਇਆ ਕਿ ਇਹ ਸਰਕਾਰ ਅਪਰਾਧੀਆਂ ਨੂੰ ਸੁਰੱਖਿਆ ਦੇ ਰਹੀ ਹੈ ਉਹਨਾਂ ਦੇ ਮੁਤਾਬਕ ਪੰਜਾਬ ਵਿੱਚ ਅੱਜ ਵੀ ਦਿਨ ਦਿਹਾੜੇ ਕਤਲ ਹੋ ਰਹੇ ਨੇ ਤੇ ਲੋਕ ਖੌਫ ਚ ਜੀ ਰਹੇ ਨੇ ਬਲਕੌਰ ਸਿੰਘ ਨੇ ਇਹ ਵੀ ਕਿਹਾ ਕਿ ਉਹ ਮਾਨਸਾ ਵਿਧਾਨ ਸਭਾ ਸੀਟ ਚ ਚੋਣ ਲੜਨਗੇ ਇਹ ਐਲਾਨ ਉਹਨਾਂ ਨੇ ਸਿੱਧੂ ਮਸੇਵਾਲੇ ਦੀ ਤੀਜੀ ਵਰ੍ਹੇ ਤੋਂ ਥੋੜੇ ਦਿਨ ਪਹਿਲਾਂ ਕਿਹਾ ਮਾਨਸਾ ਚ ਹੋਈ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ ਦੌਰਾਨ ਕੀਤਾ ਮੀਡੀਆ ਨਾਲ ਗੱਲ ਕਰਦੇ ਉਹਨਾਂ ਨੇ ਕਿਹਾ ਕਿ ਇਹ ਰਾਜਨੀਤਿਕ ਚ ਆਉਣ ਦਾ ਉਦੇਸ਼ ਸਿਰਫ ਸਿਆਸਤ ਨਹੀਂ ਸਗੋ ਪੁੱਤ ਦੀ ਕੁਰਬਾਨੀ ਨੂੰ ਅਸਲੀ ਇਨਸਾਫ ਤੱਕ ਲੈ ਜਾਣਾ ਹੈ ਸੋਸ਼ਲ ਮੀਡੀਆ ਤੇ ਲੋਕ ਵੀ رائے ਮਿਲੀ ਜੁਲੀ ਆ ਰਹੀ ਹੈ ਕੁਝ ਲੋਕ ਉਹਨਾਂ ਦੀ ਹਿੰਮਤ ਦੀ ਤਾਰੀਫ ਕਰ ਰਹੇ ਨੇ ਤਾਂ ਕੁਝ ਕਹਿ ਰਹੇ ਨੇ ਕਿ ਇਹ ਸਿੱਧੂ ਮੁਸੇਵਾਲੇ ਦੀ ਪਪੂਲੈਰਿਟੀ ਦੀ ਵਰਤੋਂ ਕਰ ਰਹੇ ਨੇ ਬਿਲਕੁਲ ਐਸੇ ਤਾਂ ਮੈਂ ਉੱਥੇ ਬੋਲ ਕੇ ਵੀ ਸਾਰੀ ਗੱਲ ਪਹਿਲਾਂ ਦੱਸੀ ਹੋ ਤੁਹਾਨੂੰ ਅ ਸਵਿਧਾਨ ਦਾ ਕਹਾਣੀ ਬਹੁਤ ਕੀਤਾ ਜਾ ਰਿਹਾ ਤੇ ਜਿਸ ਮੰਚੇ ਨੂੰ ਲੈ ਕੇ ਅਮਰ ਸਾਡੇ ਮਾਨਯੋਗ ਅਮੇਰਕਰ ਸਾਹਿਬ ਨੇ ਲਿਖਿਆ ਸੀ ਤਾਂ ਉਸ ਤੋਂ ਵੀ ਜਿਹੜੇ ਸਾਡੇ ਹਾਕਮ ਨੇ ਬਹੁਤ ਦੂਰ हट ਕੇ ਗੱਲਾਂ ਕਰ ਰਹੇ ਨੇ ਸਾਰੀਆਂ ਸਵਿਧਾਨ ਨੇ ਰੱਖੀ ਕਰਨੀ ਸੀ ਸਾਡੇ ਹੱਕਾਂ ਦੀ ਨਾਗਰਿਕ ਦੇ ਹੱਕਾਂ ਦੀ ਪਰੰਤੋ ਅੱਜਕੱਲ ਜਿਹੜੇ ਹਸਾਬ ਨਾਲ ਸਰਕਾਰਾਂ ਉਹ ਤੋਂ ਕੰਮ ਲੈ ਰਹੀਆਂ ਨੇ ਉਹ ਗੈਂਗਸਟਰਾਂ ਦੇ ਔਰ ਬਦਮਾਸ਼ਾਂ ਦੇ ਹੱਕਾਂ ਦੀ ਰਾਖੀ ਕਰ ਰਿਹਾ ਹੈ ਔਰ ਜਿਹੜੀਆਂ ਸਾਡੀਆਂ ਜੇਲਾਂ ਨੇ ਉਹਨੂੰ ਜੇ ਮੈਂ ਜਿਸ ਤਰ੍ਹਾਂ ਕੱਲ ਮੈਂ ਇੱਕ ਇੰਟਰਵਿਊ ਸੁਣੀ ਸੀ ਸ਼ੇਰਾ ਖੁੱਬਨ ਦੇ ਫਾਦਰ ਸਾਹਿਬ ਦੀ ਸਹੀ ਕਿਹਾ ਉਹਨਾਂ ਨੇ ਉਹ ਕਦੇ ਵੀ ਅੱਜ ਕੱਲ੍ਹ ਦੀਆਂ ਜੇਲਾਂ ਜਿਹੜੀਆਂ ਉਹ ਯੂਨੀਵਰਸਿਟੀ ਬਣ ਚੁੱਕੀਆਂ ਨੇ ਕ੍ਰਾਈਮ ਦੀ ਤਾਂ ਉੱਥੇ ਜਾ ਕੇ ਬੰਦਾ ਸੁਧਰਦਾ ਨਹੀਂ ਹੈ ਵਿਗੜ ਰਿਹਾ ਸਭ ਬੜੀ ਜੋ ਚਿੰਤਾ ਵਾਲੀ ਗੱਲ ਹੈ ਭਈ ਕਾਂਗਰਸ ਪਾਰਟੀ ਦੇ ਵਿੱਚ ਜਾਣੇ ਹੋ ਤੁਸੀਂ ਪਾਰਟ ਜਿਹੜੀਆਂ ਰੈਲੀਆਂ ਹੁੰਦੀਆਂ ਉਹ ਵੀ ਜੁਆਇਨ ਕਰਦੇ ਹਾਂ ਕਿਵੇਂ ਮਤਲਬ ਦੇਖਦੇ ਹੋ ਜਿਹੜਾ ਅਗਲਾ ਪੜਾਗਾ ਪਾਰਟੀ ਦਾ ਜਾਂ ਉਹਨਾਂ ਨੂੰ ਲੈ ਬਿਲਕੁਲ ਬੇਟਾ ਮੈਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਉਹ ਵੀ ਤੁਸੀਂ ਕਾ ਕਾਂਗਰਸ ਦੀ ਰੈਲੀ ਤੇ ਆ ਕਿਉਂਕਿ ਉਹ ਤਾਂ ਮੈਂ ਸ਼ੁਰੂ ਤੋਂ ਜਾ ਰਿਹਾ ਹਾਂ ਕਿ ਕੋਈ ਅਜ ਕੋਈ ਨਵਾਂ ਨਹੀਂ ਗਿਆ ਪਰੰਤੂ ਜਦੋਂ ਆਪਾਂ ਜਿਸ ਲਾਈਨ ਦੇ ਵਿੱਚ ਪਏ ਹੋਏ ਹਾਂ ਪਰ ਉਸ ਦੇ ਅੱਗੇ ਹੌਲੀ ਹੌਲੀ ਵਧਦੇ ਰਹਿੰਨੇ ਆ ਤਾਂ ਇਸੇ ਕਰਕੇ ਉਹਦਾਂ ਨੇ ਮੈਨੂੰ 27 ਵਾਲਾ ਪੁੱਛਿਆ ਮੈਂ ਕਿਹਾ ਕੋਈ ਗੱਲ ਨਹੀਂ ਹਲੇ ਪਹਿਲੀ ਗੱਲ ਦਾ 27 ਥੋੜਾ ਜਿਹਾ ਹੈ ਤਾਂ ਦੂਰ ਹਲੇ ਪਰੰਤੂ ਕੋਈ ਗੱਲ ਨਹੀਂ ਜੇ ਹਾਲਾਤ ਐਦਾਂ ਦੇ ਬੰਦ ਰਹਿੰਦੇ ਤਾਂ ਬਿਲਕੁਲ ਆਪਾਂ ਨਾ ਨਹੀਂ ਕਹਿੰਦੇ ਉਸ ਗੱਲ ਤੋਂ ਲੱਗਦਾ ਕੋਈ ਸਹਿਮਤੀ ਜਿਹੜੀ ਹੈ ਰਾਜਾ ਬੜਿੰਗ ਜੀ ਨਾਲ ਹੋਈ ਕੋਈ ਗੱਲਬਾਤ ਇਸ ਟਿਕਟ ਨੂੰ ਲੈ ਕੇ ਜਾਂ ਚੋਣ ਲੜਨ ਨੂੰ ਲੈ ਕੇ ਹਾਂ ਬਕਰ ਪਾਰਟੀ ਪ੍ਰਧਾਨ ਨੂੰ ਬਾਏ ਸੀ ਮਿਲਣਾ ਉਹ ਥੋੜਾ ਜਿਹਾ ਸਾਡਾ ਬਰਸੀ ਦਾ ਵੀ ਸੀਗਾ ਦੱਸਿਆ ਉਹਨਾਂ ਨੂੰ ਪਰੰਤੂ ਮੇਰੇ ਹੋਰ ਹੀ ਗਏਵੇਂ ਕਾਫੀ ਨੇ ਕਿ ਪੌਂਸ ਕਿਹਾ ਤਾਂ ਬੜੀਆ ਗੱਲ ਹੈ ਚਲੋ ਨਹੀਂ ਉਹ ਉਸ ਤੋਂ ਮੇਰਾ ਖਿਆਲ ਹੈ ਪੇਪਰ ਅਪੀ ਨਾਮੀਨੇਸ਼ਨ ਫਾਈਲ ਕਾ ਹੋਣਗੇ ਸਾਰਿਆਂ ਦੇ ਤਾਂ ਜਿੱਦਾਂ ਦਾ ਹੋਇਆ ਉਹ ਕਰਾਂਗੇ ਉਹਦਾ ਲੁਧਿਆਣੇ ਦੇ ਵਿੱਚ ਚੋਣਾਂ ਨੇ ਤੁਸੀਂ ਜਾਓਗੇ ਪ੍ਰਚਾਰ ਦੇ ਲਈ ਨਹੀਂ ਮੈਨੂੰ ਹਲੇ ਤੱਕ ਕੋਈ ਪਾਰਟੀ ਦਾ ਹੁਕਮ ਤਾਂ ਹੋਇਆ ਨਹੀਂ ਕਿ ਕੋਈ ਕਿਤੇ ਡਿਊਟੀ ਲੱਗਦੀ ਹੈ ਤਾਂ ਦੇਖ ਲਵਾਂਗੇ ਮੌਕੇ ਤੇ ਜੇਕਰ ਟਿਕਟ ਮਿਲਦੀ ਹੈ ਤਾਂ ਚੋਣ ਦੇ ਲਈ ਤਿਆਰ ਹਾਂ ਤੁਸੀਂ 27 ਦੇ ਵਿੱਚ ਬਿਲਕੁਲ ਲੜਾਉਣਾ ਤਾਂ ਪਾਰਟੀ ਨਹੀਂ ਹੈ ਪਰ ਜੇ ਕੋਈ ਉਹਨਾਂ ਦਾ ਹੁਕਮ ਹੁੰਦਾ ਤਾਂ ਜਰ ਲੜਾਂਗੇ